ਪਰ ਕੀ ਕਰਨ ਦਿਆ?
ਆ ਲੈ ਗੁਰਵਰ, ਆ ਲੈ ਵੀਰ ਖਾ ਲੋ। ਦੀਦੀ ਧਿਆਨ ਰੱਖਿਓ, ਗਿਟਕ ਨਾ ਫਸਾ ਦੇ।
ਚੰਗਾ।
ਹਾਂ, ਮੈਂ ਧਨੀਆ ਲੈ ਕੇ ਤੇ ਆਈ।
ਠੀਕ ਆ।
ਲੈ ਮੰਮੀ ਆ ਗਿਆ।
ਆ ਲੈ ਪਕੌੜੇ।
ਅੱਛਾ, ਪਕੌੜੇ ਆ?
ਆਹੋ।
ਚਲ ਮੇਰਾ ਜੀ ਕਰ ਨਹੀਂ ਡਿਆ ਸੀ। ਮੰਮੀ ਵਾਹਵਾ ਪ੍ਰੋਗਰਾਮ ਕੀਤਾ ਇਹਨਾਂ ਨੇ।
ਪ੍ਰੋਗਰਾਮ ਤੇ ਜਿਸ ਤਰ੍ਹਾਂ ਦਾ ਹੁੰਦਾ ਤੁਹਾਨੂੰ ਪਤਾ ਹੀ ਆ, ਜਨਮ ਦਿਨ ਤੇ ਜਿੱਦਾਂ ਦਾ ਹੁੰਦਾ ਵਾ।
ਹਾਂ। ਅੱਛਾ।
ਆਹ।
ਕੇਕ ਮੈਂ ਵੇਖਣ ਡਈ, ਉਹਨਾਂ ਨੇ ਸਟੇਟਸ ਨਾਲ ਨਾਲ ਹੀ ਪਾਤੇ। ਵਾਹਵਾ ਮਹਿੰਗਾ ਸੀਗਾ ਕੇਕ ਤੇ।
ਆਹੋ, ਹੋਊਗਾ ਹੀ ਫਿਰ, ਜੀਆਂ ਦੇ ਹਿਸਾਬ ਨਾਲ ਹੀ ਹੁੰਦਾ ਵਾ।
ਮੈਂ ਤੇ ਕਿਹਾ ਸੀਗਾ ਲੈ ਜਾਓ ਮੈਨੂੰ ਨਾਲ, ਪਰ ਤੁਸੀਂ ਕਿੱਥੋਂ ਖੜਿਆ ਹੀ ਨਹੀਂ।
ਉਹ ਤਾਂ ਮੈਂ ਖੜਦੀ ਤਾਂ ਹੁਣ ਤੇ ਮੈਂ ਇੱਕੇ ਥਾਂ ਪੈਸੇ ਦੇ ਆਈ ਆ।
ਹੂੰ।
ਤਾਂ ਮੁੜ ਕੇ ਫਿਰ ਦੇਣੇ ਪੈਣੇ ਸੀ, ਜੇ ਤੂੰ ਜਾਂਦੀ ਤਾਂ ਤੂੰ ਵੱਖਰੇ ਦਿੰਦੀ, ਮੈਂ ਵੱਖਰੇ ਦਿੰਦੀ।
ਹਾਂ। ਹੂੰ।
ਹੈਂ, ਤੇ ਜਿੱਥੇ ਜਾਣ ਵਾਲਾ ਕੰਮ ਹੁੰਦਾ ਉੱਥੇ ਤੁਹਾਨੂੰ ਮੈਂ ਨਹੀਂ, ਉੱਥੇ ਤੁਸੀਂ ਜਾਂਦੀਆਂ ਨਹੀਂ ਗੀਆਂ।
ਜਾਣੇ ਤਾਂ ਮੰਮੀ ਸਾਰੇ ਥਾਂ ਹੀ ਆ। ਲੈ।
ਹਾਂ, ਮੈਂ ਤੇ ਹਾਂ ਮੈਨੂੰ।
ਚਲ ਆ ਜਾਓ ਫੇਰ ਤੁਸੀਂ ਕਹਿਣਾ ਰਾਹ 'ਚ ਹੀ ਰੋਕ ਲਿਆ।
ਨਹੀਂ, ਚਾਹ ਬਣਾ ਤੇ ਫਿਰ ਖਾ ਲੋ ਦੋਵੇਂ ਭੈਣਾਂ।
ਗੁਰਵਰ,
ਤੂੰ ਵੀ ਕੁੜੇ ਖਾ ਲਈ ਨੀ ਗੋਪੀ?
ਗੁਰਵਰ, ਪਕੌੜੇ ਖਾਣੇ?
ਮੈਂ ਐਵੇਂ ਖਾ ਲਾਂ, ਮੈਨੂੰ ਫੜਾਏ ਆ। ਜਿਹਨੂੰ ਫੜਾਏ ਉਹਨੇ ਖਾਣੇ।
ਤੇ ਰਹਿਣ ਦੇ, ਹੱਥ
ਅਹੇ ਦੱਸ, ਜੇ ਤੂੰ ਟੱਕਰ ਪੈਂਦੀ ਆ ਤਾਂ ਤੈਨੂੰ ਫੜਾ ਦਿੰਦੀ। ਅੱਗੇ ਪਹਿਲਾਂ ਮੈਂ ਤੈਨੂੰ ਫੜਾਉਂਦੀ ਰਹੀ ਆ, ਹੁਣ ਤੂੰ ਆਪਣੀਆਂ ਭੈਣ ਲੈ ਆਈ ਆ ਤੇ ਚੱਲ ਉਹ ਟੱਕਰ ਗਈ ਤੇ ਤੇਰੇ ਚ ਤੇ ਉਹ ਚ ਕੀ ਫਰਕ ਵਾ?
ਆਹੋ। ਜੇ ਮੈਨੂੰ ਦੇਣੇ ਹੁੰਦੇ ਤਾਂ ਤੁਸੀਂ ਮੈਨੂੰ ਫੜਾ ਦਿੰਦੇ ਤੇ ਮੈਂ ਖਾ ਲੈਂਦੀ।
ਚੱਲ ਫੜੋ, ਖਾ ਲਓ।
ਆਹੋ, ਮੈਂ ਨਹੀਂ ਖਾਂਦੀ, ਤੂੰ ਖਾ ਲਾ ਹੁਣ।
ਨਹੀਂ ਪੁੱਤ, ਚੰਗੇ ਲੱਗੀਦਾ ਵਾ ਉਹਨਾਂ ਨੂੰ ਮੈਂ ਆਂਦੀ ਮੈਨੂੰ ਦੋ ਲਿਫਾਫੇ ਦਓ, ਤੇ ਜੇ ਉਹ ਮੈਨੂੰ ਪੁੱਛਦੀਆਂ ਤੇਰੀਆਂ ਨੂੰਹਾਂ ਅੱਡ ਤੇ ਮੈਂ ਕੀ ਉਹਨਾਂ ਨੂੰ ਆਂਦੀ?
ਲੈ ਆ।
ਜੋ ਮਰਜ਼ੀ ਕਹਿੰਦੇ ਆ, ਜਦੋਂ ਹੁਣ ਤੁਸੀਂ ਵਿਤਕਰਾ ਕਰ ਲਿਆ ਵੀ ਉਹਨੂੰ ਫੜਾਤੀ ਚੀਜ਼ ਤੇ ਮੈਨੂੰ ਨਹੀਂ ਫੜਾਈ ਹੈਗੀ।
ਉਹ ਮੈਨੂੰ ਉੱਥੇ ਟੱਕਰ ਗਈ ਤੇ ਮੈਂ ਉਹਨੂੰ ਰਾਹ 'ਚ ਫੜਾਤੇ।
ਤੁਸੀਂ ਮੇਰੇ ਨਾਲ ਹਮੇਸ਼ਾ ਇਦਾਂ ਹੀ ਕਰਦੇ, ਚੀਜ਼ ਉਹਨੂੰ ਖਾਣ ਨੂੰ ਦਿੰਦੇ ਆ, ਜਿਹੜੀ ਚੀਜ਼ ਖਾਣ ਨੂੰ ਲਿਆਉਂਦੇ ਨਾ ਉਹਨੂੰ ਦਿੰਦੇ, ਮੈਨੂੰ ਨਹੀਂ ਦਿੰਦੇ ਤੁਸੀਂ।
ਹੈ ਦੱਸ, ਇਹ ਤੁਹਾਡੇ 'ਚ ਹੀ ਆ, ਮੇਰੇ 'ਚ ਤਾਂ ਧੀਏ ਵਿਤਕਰਾ ਨਹੀਂ ਕੋਈ। ਮੈਨੂੰ ਤੂੰ ਵੀ ਉਹੋ ਜਿਹੀ ਤੇ ਮੈਨੂੰ ਇਹ ਵੀ ਇਹੋ ਜਿਹੀ। ਪਹਿਲਾਂ ਤੂੰ ਵਿਆਹੀ ਆਈ ਸੀ ਵੱਡੀ ਤਾਂ ਤੈਨੂੰ ਚੀਜ਼ ਫੜਾਤੀ, ਹੁਣ ਮੈਨੂੰ ਰਾਹ 'ਚ ਟੱਕਰ ਗਈ, ਮੈਂ ਉਹਨੂੰ ਫੜਾਤੇ ਆ। ਤੇ ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਤੈਨੂੰ ਫੜਾ ਦਿੰਦੀ ਵੀ ਤੁਸੀਂ ਏਦਾਂ ਕਰਨੀ ਆ।
ਆ ਤੇ ਮੈਂ ਕਿੱਡੀ ਕੁ ਦੂਰ ਬੈਠੀ ਸੀ, ਮੈਂ ਇੱਥੇ ਲਾਗੇ ਬੈਠੀ ਸੀਗੀ। ਚੇਚਾ ਤੁਸੀਂ ਉਹਨੂੰ ਕਿਹਾ, ਉਹਨੂੰ ਲੈਣ ਜਾਣ ਦਿੰਦੇ ਧਨੀਆ ਤੇ ਆਪੇ ਤੁਸੀਂ ਮੈਨੂੰ ਫੜਾ ਦਿੰਦੇ ਤੇ ਮੈਂ ਵੀ ਕਹਿੰਦੀ ਕਿ ਹਾਂ ਮੈਨੂੰ ਚੀਜ਼ ਫੜਾਈ।
ਅਹ ਦੱਸ, ਬੂਹੇ ਟੱਕਰੀ, ਮੈਨੂੰ ਕੀ ਪਤਾ ਹੈਗਾ।
ਜਦੋਂ ਦੇਖੋ ਤੁਸੀਂ ਵਿਤਕਰਾ ਹੀ ਕਰਦੇ ਰਹਿੰਦੇ ਆ।
ਮੈਂ ਨੀ ਪੁੱਤ ਵਿਤਕਰਾ ਕਰਦੀ ਆ, ਤੁਹਾਡੇ ਢਿੱਡ ਵਿੱਚ ਹੀ ਆ ਵਿਤਕਰਾ ਭੈਣਾਂ ਭੈਣਾਂ ਦੇ, ਮੇਰੇ ਕੋਈ ਵਿਤਕਰਾ ਨੀ ਗਾ। ਤੇ ਏਦਾਂ ਨਾ ਤੁਸੀਂ ਕਰਿਆ ਕਰੋ।
ਕਰਾਂ ਕਿਉਂ ਨਾ, ਜਦੋਂ ਤੁਸੀਂ ਮੇਰੇ ਨਾਲ ਕੀਤੀ ਏਦਾਂ ਤੇ ਫਿਰ ਮੈਂ ਕਰਨਾ ਹੀ ਆ।
ਚੱਲ ਮੰਮੀ ਸਿਰ ਨਾ ਖਪਾ, ਆ ਜਾ ਬਹਿ ਉੱਥੇ।
ਆਪ ਮੇਰਾ ਜੀ ਨਹੀਂ ਕਰਦਾ।
ਆਹ ਇਹਦਾ ਤੇ ਕੰਮ ਹੀ ਇਹੋ ਰਹਿੰਦਾ ਵਾ।
ਦੱਸ ਕੀ, ਮੈਂ ਤਾਂ ਕਲੇਸ਼ ਹੀ ਪਾ ਛੱਡਦੀ ਆਂ, ਮੈਂ ਕੀ ਕਰਾਂ।
ਗੁਰਵਰ, ਦੇਖ ਲਾ ਆਪਦੀ ਮਾਂ ਦਾ ਹਾਲ, ਪਕੌੜਿਆਂ ਦਾ ਲਿਫਾਫਾ ਲੈ ਗਈ ਚੱਕ ਕੇ। ਗੰਦੀ ਆ ਤੇਰੀ ਮਾਂ, ਗੰਦੀ ਆ ਨਾ?
ਸੋਹਣੀ ਆ।
ਕਦੋਂ ਮਾਸੀ ਸੋਹਣੀ ਆ? ਕਹਿ ਮਾਸੀ ਸੋਹਣੀ ਆ।
ਕਿੱਥੇ ਚੱਲਿਆ ਹੁਣ? ਕਹਿ ਮਾਸੀ ਸੋਹਣੀ ਆ। ਵੇ ਕਿੱਡੇ ਸਿਖਾਏ ਨਿਆਣੇ ਵੀ ਨੇ।
ਤੇ ਮੰਮੀ ਫਿਰ ਉਹਨਾਂ ਨੇ ਕੀ ਕੀ ਗਿਫਟ ਲਿਆਂਦੇ?
ਗਿਫਟ ਪੁੱਤ ਕੀ ਲਿਆਉਣੇ ਸੀਗੇ?
ਹਾਂ।
ਲੀੜਾ ਲੱਤਾ ਤਾਂ ਲੋਕੀ ਆਮ ਹੀ ਲਿਆਉਂਦੇ ਆ।
ਆਹੋ।
ਤੇ ਉਹ ਗੱਡੀ ਜੀ ਨਹੀਂ ਜਿਹੜੇ ਨਿਆਣੇ ਖੇਡਦੇ?
ਬੈਟਰੀ ਵਾਲੀ?
ਮੈਨੂੰ ਤਾਂ ਪਤਾ ਨਹੀਂ, ਬੈਟਰੀ ਵਾਲੀ ਹੋਣੀ ਆ।
ਬੈਟਰੀ ਵਾਲੀ ਹੁੰਦੀ ਆ।
ਆਹੋ, ਵਾਵਾ ਉਹ ਗੱਡੀ ਉਸ ਤਰ੍ਹਾਂ ਏਡੀ ਕੁ ਹੈਗੀ ਸੀ।
ਅੱਛਾ।
ਤੇ ਉਹ ਲੈ ਕੇ ਆਏ।
ਲੈ ਮੰਮੀ, ਗੁਰਵਰ ਦਾ ਵੀ ਜਦੋਂ ਪਹਿਲਾ ਜਨਮ ਦਿਨ ਸੀਗਾ ਨਾ, ਜਦੋਂ ਆਪਾਂ ਮਨਾਇਆ ਸੀਗਾ ਤੇ ਮੰਮੀ ਹੁਣੀ ਕਹਿੰਦੇ ਸੀਗੇ ਕਿ ਵੀ ਜਾਂ ਉਹਨੂੰ ਬੁਲਟ ਲਿਆ ਦਿੰਨੇ ਆ ਤੇ ਜਾਂ ਗੱਡੀ ਲਿਆ ਦਿੰਨੇ ਆ। ਆ ਤੇਰੀ ਵੱਡੀ ਨੂੰਹ ਨੇ ਉੱਥੇ ਲੜਾਈ ਪਾਤੀ ਸੀ ਜਾ ਕੇ, ਅਹੇ ਜੀ ਉਹਦੇ ਲਈ ਵੀ ਬਰਾਬਰ ਦੀ ਲਿਆਇਓ।
ਉਹ ਤਾਂ ਪੁੱਤ ਤੁਸੀਂ ਦੋਵੇਂ ਭੈਣਾਂ ਭੈਣਾਂ, ਹੁਣ ਮੈਂ ਕੀ ਕਰ ਸਕਦੀ ਇਹਦੇ ਵਿੱਚ?
ਮੈਂ ਤੈਨੂੰ ਕਦੋਂ, ਨਹੀਂ, ਮੈਂ ਕਦੋਂ ਉਹਨਾਂ ਨੂੰ ਰੋਕਿਆ ਸੀਗਾ? ਮੈਂ ਤਾਂ ਉਹਨਾਂ ਨੂੰ ਇਹ ਗੱਲ ਕਹੀ ਸੀਗੀ ਵੀ ਜੇ ਲਿਆਉਣਾ ਵਾ ਤੇ ਉਹਦੇ ਦੇ ਨਾਲ ਕੋਈ ਚੀਜ਼ ਲੈ ਕੇ ਆਓ।
ਆਹੋ, ਤੇ ਮੈਂ ਕਦੋਂ ਕਿਹਾ ਵਾ ਵੀ ਇਹਨਾਂ ਨੇ ਰੋਕਿਆ ਸੀਗਾ? ਮੈਂ ਤੇ ਇਹੋ ਹੀ ਕਿਹਾ ਵੀ ਨਾਲ ਸੁਨਾਹ ਦੇ ਕੇ ਤੇ 15,000 ਦੀ ਗੁਰਵਰ ਦੀ ਗੱਡੀ ਆਉਣ ਡਈ ਤੇ 15,000 ਦੀ ਉਹ ਕਹਿੰਦੇ ਵੀ ਅਸੀਂ ਹੋਰ ਕੁਛ ਲਿਆਈਏ ਤੇ 30,000 ਰੁਪਈਆ ਅਸੀਂ ਖਿਡੌਣਿਆਂ ਨੂੰ ਖਰਚ ਦੇਣਾ ਵਾ। ਇਹਦੇ ਨਾਲੋਂ ਚੰਗਾ ਨਹੀਂ ਕੋਈ ਸੋਨੇ ਦੀ ਚੀਜ਼ ਪਾ ਦਿੰਦੇ? ਆਹ ਮੈਂ ਗੱਲ ਕਹੀ ਸੀਗੀ, ਮੈਂ ਇਹ ਤੇ ਨਹੀਂ ਕਿਹਾ ਵੀ ਤੁਸੀਂ ਰੋਕਿਆ ਸੀਗਾ।
ਨਹੀਂ ਤੇ ਫਿਰ ਨਹੀਂ ਉਹਨਾਂ ਨੇ ਦੂਜਾ ਫਿਰ ਉਹਦੇ ਤੇ ਵੀ ਤੇ ਨਾਨਕੇ ਸੀ ਨਾ, ਤੇ ਉਹਦੇ ਦਾ ਦਿਲ ਨਹੀਂ ਕਰਦਾ ਵੀ ਮੇਰੇ ਵਾਸਤੇ ਵੀ ਨਾਨਕੇ ਚੀਜ਼ ਲਿਆਉਣ?
ਜਦੋਂ ਉਹਦੇ ਦਾ ਪਹਿਲਾ ਜਨਮ ਦਿਨ ਸੀ, ਨਹੀਂ ਲਿਆਂਦਾ? ਮੈਂ ਵੀ ਆਈ ਸੀਗੀ ਨਾਲ, ਮੈਂ ਕਿਹੜੀ ਨਹੀਂ ਆਈ।
ਕੀ ਭੈਣਾ ਹੁਣ ਤੁਹਾਡਾ ਮੈਂ ਕਰਾਂ ਨਾ ਜੇ ਤੇ ਤੁਹਾਨੂੰ ਕੁਛ ਨਹੀਂ ਆ ਸਕਦੀ।
ਮੈਂ ਤਾਂ ਉਦੋਂ ਲੜਾਈ ਪਾਈ ਨਹੀਂ ਸੀਗੀ ਵੀ ਇਹਦੇ ਮੁੰਡੇ ਨੂੰ ਦੇਣ ਡੇ ਆ ਤੇ ਮੈਨੂੰ ਵੀ ਦੋ ਕੁਛ ਨਾ ਕੁਛ।
ਨਹੀਂ, ਉਦੋਂ ਕਿਹੜਾ ਤੇਰੇ ਨਿਆਣੇ ਸੀਗੇ?
ਉਦੋਂ ਤੇ ਚੱਲ ਮੇਰਾ ਵਿਆਹ ਵੀ ਨਹੀਂ ਹੋਇਆ ਸੀਗਾ, ਮੈਂ ਕਿਹੜਾ ਕਹਿਣ ਡਈ ਆ, ਪਰ ਮੈਂ ਤੇ ਨਿਆਣੀ ਸੀ ਨਾ ਉਦੋਂ।
ਨਹੀਂ, ਪਰ ਨਿਆਣੇ ਦਾ ਤਾਂ ਦਿਲ ਕਰਦਾ ਮੇਰੇ ਨਾਨਕੇ ਆ ਤੇ ਮੇਰੇ ਵਾਸਤੇ ਕੋਈ ਚੀਜ਼ ਲੈ ਕੇ ਆਉਣ। ਲਾਗੇ ਗੁਰਵਰ ਦੇ ਲਿਆ ਕੇ ਆਉਂਦੇ ਤੇ ਉਹਦੇ ਦੇ ਨਾਲ ਲਿਆਉਂਦੇ ਤੇ ਮਨ ਚ ਨਾ ਆਉਂਦੀ।
ਤੇ ਨਿੱਕਾ ਵੱਡਾ ਉਹਨਾਂ ਨੇ ਲੈ ਕੇ ਹੀ ਆਉਣਾ ਸੀਗਾ, ਤੁਸੀਂ ਤੇ ਹੁਣ ਕੱਢੇ ਹੀ ਉਹ ਇਲੈਕਟ੍ਰਿਕ ਚੀਜ਼ਾਂ ਮੰਗਣ ਡੈ ਪਏ ਸੀਗੇ।
ਮੈਂ ਉਹਨਾਂ ਨੂੰ ਇਹ ਗੱਲ ਤਾਂ ਕਹੀ ਨਹੀਂ ਵੀ ਉਹਦੇ ਵਾਸਤੇ ਖਿਡੌਣਾ ਲੈ ਕੇ ਆਓ, ਤੇ ਹੈਗਾ ਵੱਡਾ ਹੀ ਤੇ ਉਹਨੇ ਖਿਡੌਣਾ ਕੀ ਕਰਨਾ ਸੀਗਾ।
ਚੱਲ ਪੁੱਤ, ਤੁਸੀਂ ਕੀ ਲੜਾਈ ਪਾ ਕੇ ਬਹਿ ਗਈਆਂ ਕਿਸੇ ਦੇ ਘਰ ਦੀ ਲੜਾਈ।
ਮੈਂ ਉਦਾਂ ਕਿਹਾ ਵੀ ਕੋਈ ਚੀਜ਼ ਲਿਆ ਦਿਓ, ਉਹਦੇ ਵਾਸਤੇ ਵੀ ਲਿਆਇਓ।
ਉਹ ਮੈਂ ਹੀ ਮਿਰਚੀ ਹੋ ਗਿਆ, ਉਹ ਗਲਤੀ ਹੋ ਗਈ ਜਿਹੜੀ ਮੈਨੂੰ ਆਣ ਕੇ ਦੱਸ ਦਿੱਤਾ ਵੀ ਉਹ ਬਾਜੀ ਲੈ, ਉਹ ਵੀ ਇਹਨੇ ਮੈਨੂੰ ਪੁੱਛਿਆ।
ਮੰਮੀ, ਲੜਾਈ ਹੁਣ ਥੋੜਾ ਵਾ, ਲੜਾਈ ਤੇ ਉਦੋਂ ਦੀ ਸਟਾਰਟ ਹੋਈ ਜਦੋਂ ਦੇ ਤੁਸੀਂ ਗਏ ਆ।
ਦੱਸ ਮੈਂ ਇਹਦੇ ਵਿੱਚ ਕੀ ਕਰ ਸਕਦੀ? ਜੇ ਮੈਂ ਪਕੌੜੇ ਫੜ ਆਈ ਉਧਰੋਂ ਤੇ ਤੈਨੂੰ ਫੜਾਤੇ ਤੇ ਤਾਂ ਤੁਸੀਂ ਬੋਲਣ ਡੈ ਪਈਆਂ, ਤੇ ਜੇ ਹੁਣ ਵਾਂ ਤੇ ਹੁਣ ਤੂੰ ਫੇਰ ਇਹ ਲੜਨ ਡੈ ਪਈਆਂ ਤੁਸੀਂ। ਮੈਂ ਦੱਸ ਇਹਦੇ ਚ ਕੀ ਕਰ ਸਕਦੀ ਧੀਏ?
ਨਾ ਮੰਮੀ, ਇਹ ਮੈਨੂੰ ਪਿੰਦਰ ਵੱਲ ਜਾਣ ਦਿੰਦੀ, ਅਹੇ ਤੂੰ ਉਧਰ ਚੁਗਲੀਆਂ ਕਰ ਆਉਣੀ, ਚੁਗਲੀਆਂ ਕਰ ਆਉਣੀ।
ਨਹੀਂ, ਤੂੰ ਕਰਦੀ ਨਹੀਂ ਚੁਗਲੀਆਂ ਉਹਦੇ ਨਾਲ? ਤੂੰ ਕਰਦੀ ਆ।
ਤੇ ਜੇ ਮੈਂ ਇੱਥੇ ਤੁਹਾਡੇ ਲਾਗੇ ਬੈਠੀ ਆ ਤਾਂ ਵੀ ਇਹ ਚੁਗਲੀਆਂ ਬਣਾ ਲੈਂਦੇ ਆ। ਮੈਂ ਤੇ ਫਸ ਹੀ ਗਈ ਆ ਇੱਥੇ ਆ ਕੇ।
ਨਹੀਂ, ਫਸੀ ਤੂੰ ਕਾਹਤੋਂ? ਫਸੀ ਤੇ ਮੈਂ ਵਾਂ।
ਤੁਸੀਂ ਧੀਓ ਦੋਵੇਂ ਨਹੀਂ ਫਸੀਆਂ, ਫਸੀ ਤੇ ਮੈਂ, ਮੇਰੀਆਂ ਤਾਂ ਹੁਣ ਬਾਹਾਂ ਖੜੀਆਂ। ਮੈਂ ਕੀ ਕਰ ਸਕਦੀ ਆ ਤੁਹਾਡੇ ਵਿੱਚ? ਜੇ ਮੈਂ ਤੇਰੀ ਕਰ ਤੇਰੇ ਗੱਲ ਲਾਗੇ ਤੂੰ ਬੈਣੀ ਆ ਤਾਂ ਲੜਾਈ, ਜੇ ਮੈਂ ਉਹਦੀ ਕਰਦੀ ਆ ਤੇ ਤਾਂ ਲੜਾਈ। ਉਹਨੇ ਤੇ ਬਸ ਇੱਕੋ ਹੀ ਗੱਲ ਫੜ ਲਈ ਆ ਵੀ ਤੂੰ ਉਹਨੂੰ ਚੰਗਾ ਚਾਹੁੰਦੀ ਆ।
ਤੇ ਚਾਹੁੰਦੇ ਹੀ ਆ, ਜਦੋਂ ਉਹਨੂੰ ਪਕੌੜਿਆਂ ਦਾ ਲਫਾਫਾ ਫੜਾਤਾ ਤਾਂ ਉਹਨੂੰ ਚੰਗੇ ਹੀ ਚਾਹੁੰਦੇ ਆ ਤੁਸੀਂ। ਮੈਨੂੰ ਤਾਂ ਚਾਹੁੰਦੇ ਨਹੀਂ ਹੈਗੇ ਤੇ ਨਾ ਹੀ ਮੈਨੂੰ ਤੁਸੀਂ ਚੀਜ਼ ਦਿੰਦੇ ਕੋਈ।
ਇਹ ਵੀ ਤੇਰੀ ਆ, ਇਹ ਕਿਸੇ ਦੀ ਤੇ ਨਹੀਂ ਗੀ, ਤੂੰ ਹੱਥੀਂ ਲਿਆਂਦੀ ਆ।
ਜਦੋਂ ਉਹ ਮੇਰੇ ਨਾਲ ਲੜਾਈ ਕਰਦੀ ਰਹਿੰਦੀ ਤੇ ਮੇਰੀ ਕਿੱਥੋਂ ਬਣ ਗਈ ਉਹ?
ਪਰ ਮੈਂ ਨਹੀਂ ਕੁਛ ਵੀ ਕਰ ਸਕਦੀ ਤੁਹਾਡੇ ਵਿੱਚ, ਤੁਸੀਂ ਤਾਂ ਮੈਨੂੰ ਤੰਗ ਕਰ ਦਿੱਤਾ ਵਾ।
ਪੈ ਗਈ ਠੰਡ?
ਮੈਂ ਤਾਂ ਦੁਖੀ ਤੁਹਾਡੇ ਤੋਂ ਦੁਖੀ ਹੋ ਗਈ ਆ ਹੁਣ।
ਠੰਡ ਤੇ ਤੈਨੂੰ ਪੈ ਗਈ। ਅਬੀ ਠੰਡ ਤੇ ਤੈਨੂੰ ਪੈ ਗਈ ਆ। ਖਾ ਲਾ ਪਕੌੜੇ ਹੁਣ ਤੂੰ ਵੀ।
ਮੈਂ ਤੇ ਖਾ ਹੀ ਲੈਣੇ ਆ, ਮੈਂ ਤੇ ਖਾ ਲੈਣੇ ਆ।
ਖਾ ਲਾ, ਖਾ ਲਾ ਰੱਜ ਰੱਜ ਕੇ, ਤਾਂ ਹੀ ਦੂਜਾ ਤੂੰ ਫੜਦੀ ਫਿਰਦੀ ਤੇ।
ਮੇਰੀ ਸਿਹਤ ਤੇ ਨਹੀਂ ਕੋਈ ਅਸਰ ਹੈਗਾ, ਮੈਂ ਤੇ ਖਾ ਹੀ ਲੈਣੇ ਆ। ਚਾਹ ਬਣਾਓ। ਇਹ ਚਾਹ ਤੇ ਫਰਾਈ ਪੈਨ ਮਾਂਜਣ ਵਾਲਾ ਵਾ। ਏਦਾਂ ਕਰਦੀ ਆ, ਕੱਲੇ ਪਕੌੜੇ ਖਾ ਲੈਣੀ, ਐਵੇਂ ਇਹਦੇ ਵੰਡੇ ਤੇ ਮੈਂ ਭਾਂਡੇ ਮਾਂਜਦੀ ਰਹਿਣਾ। ਖਾ ਪੀ ਕੇ ਪਰੇ ਹੁੰਨੇ ਹੈਗਾ ਬੜੇ ਇੰਨੇ ਕੀ। ਲੈ ਮੰਮੀ, ਪਰੇ ਹੋ। ਆਏ, ਮੈਂ ਕਿਹਾ ਚਾਹ ਹੁਣ ਕੀ ਬਣਾਉਣੀ ਆ, ਏਦਾਂ ਹੀ ਖਾ ਲੈਣ ਲੱਗੀ ਪਕੌੜੇ। ਤੁਸੀਂ ਤੇ ਨਹੀਂ ਪੀਣੀ ਹੋਣੀ, ਪੀ ਕੇ ਆਏ ਹੋਣੇ ਇੱਥੋਂ।
ਮੈਂ ਤਾਂ ਉੱਥੋਂ ਪੀ ਕੇ ਹੀ ਆਈ ਆ।
ਆਹੋ, ਤੇ ਚੱਲ ਫਿਰ ਰਹਿਣ ਦੇ।
ਮੇਰੀ ਤਾਂ ਤੁਸੀਂ ਓਏ, ਮੈਂ ਬਾਹਰੋਂ ਭਾਵੇਂ ਪੀਵਾਂ, ਘਰ ਆਈ ਦੀ ਤਾਂ ਤੁਸੀਂ ਮੇਰੀ ਹਰਾਮ ਕਰਕੇ ਰੱਖ ਦਿੰਦੀਆਂ ਹੀ।
ਚੱਲ ਮੰਮੀ ਠੰਡੀ ਰਹਿ, ਠੰਡੀ ਰਹਿ ਤੂੰ। ਏਦਾਂ ਕਰ, ਮੈਂ ਕੀ ਕਹਿਣ ਡਈ ਆ ਵੀ ਮੰਮੀ ਨੂੰ ਨਾ ਸੱਦਾਂ।
ਆਵੇ ਧੀਏ, ਤੇਰਾ ਭਲਾ ਹੀ ਹੋਵੇ ਜੇ ਤੂੰ ਆਪਣੀ ਮਾਂ ਨੂੰ ਸੱਦੇ ਤੇ ਤੁਹਾਡਾ ਉਹ ਫੈਸਲਾ ਕਰਾਊਗੀ, ਮੇਰੇ ਕੋਲ ਤੇ ਨਹੀਂ ਉਹ ਫੈਸਲਾ ਹੋਣਾ ਤੇ ਨਾ ਮੈਂ ਕਰਾਉਣ ਜੋਗੀ ਆਂ।
ਹਾਏ ਮੰਮੀ, ਤੂੰ ਤਾਂ ਮੇਰੀ ਗੱਲ ਵੀ ਨਹੀਂ ਪੂਰੀ ਹੋਣ ਦਿੱਤੀ ਪਹਿਲਾਂ ਹੀ।
ਤੇ ਕੀ ਕਰਾਂ ਫਿਰ ਮੈਂ?
ਚੱਲ ਫਿਰ ਮੈਂ ਸੱਦ ਹੀ ਲੈਣੀ ਆ ਮੰਮੀ ਨੂੰ, ਨਾਲ ਵਾਹਵਾ ਹੀ ਦਿਨ ਹੋ ਗਏ ਆ ਮਿਲਿਆਂ ਨੂੰ, ਉਧਰੇ ਜੇ ਆ।
ਸੱਦ ਲੋ। ਉਹ ਨਹੀਂ, ਮੈਂ ਤਾਂ ਹੁਣ ਨਾ ਕਿਤੇ ਵੀ ਧੀਏ ਗਈ ਨਾ, ਮੈਂ ਤਾਂ ਹੁਣ ਉਹਨਾਂ ਨੂੰ ਆਖਿਆ ਕਰਨਾ ਨਾ ਮੈਂ ਕੋਈ ਚੀਜ਼ ਲਿਆਇਆ ਕਰਨੀ ਆ ਘਰ ਤੇ ਉਹਨਾਂ ਨੂੰ ਆਖਿਆ ਕਰਨਾ ਮੈਂ ਨਹੀਂ ਖੜਨੀ। ਮੈਂ ਤਾਂ ਜੇ ਘਰ ਮਗਰੋਂ ਆਉਣੀ ਆ ਤੇ ਤੁਸੀਂ ਝੱਟ ਹੀ ਬੋਲਣ ਡਿਆ ਪੈਂਦੇ, ਜੇ ਮੈਂ ਤੈਨੂੰ ਚੀਜ਼ ਫੜਾਤੀ ਤੂੰ ਬੋਲ ਪਈ, ਜੇ ਮੈਂ ਉਹਨੂੰ ਫੜਾਤੀ ਤਾਂ ਬੋਲ ਪਈ। ਇੱਕ ਨੂੰ ਤੇ ਚੀਜ਼ ਧੀਏ ਦੇਣੀ ਦੇਣੀ ਆ ਨਾ।
ਤੇ ਮੰਮੀ, ਤੂੰ ਚੀਜ਼ਾਂ ਨਾ ਲਿਆਉਣੀਆਂ ਬੰਦ ਕਰੀ, ਚੀਜ਼ਾਂ ਲਈ ਆਇਆ ਕਰ, ਫੜਾ ਇਹਨੂੰ ਦਿਆ ਕਰ, ਨਹੀਂ ਤੇ ਸਿੱਧੀ ਰਸੋਈ 'ਚ ਰੱਖ ਦਿਆ ਕਰ। ਤੈਨੂੰ ਵੀ ਨਹੀਂ ਨਾ ਫਿਰ ਸਮਝ ਲੱਗਦੀ ਲੜਾਈ ਖਤਮ ਕਰਨ ਦੀ।
ਸਮਝ ਪੁੱਤ ਮੈਨੂੰ ਕੀ ਲੱਗਣੀ, ਮੈਨੂੰ ਰਾਹ ਹੀ ਟੱਕਰੀਆਂ ਤੇ ਮੈਂ ਤੂੰ ਟੱਕਰੀ ਤੇ ਮੈਂ ਤੈਨੂੰ ਫੜਾਤੀ।
ਆ ਤੇ ਅੱਗੇ ਕਿੰਨਾ ਕੁ ਰਹਿ ਗਿਆ ਸੀ, ਮਾੜਾ ਜਿਹਾ ਇੱਥੋਂ ਮੁੜ ਕੇ ਰਸੋਈ 'ਚ ਜਾ ਕੇ ਰੱਖ ਹੋਣਾ ਸੀ ਨਾ ਸਲੈਬ ਤੇ।
ਤੇ ਜੇ ਮੈਂ ਨਾ ਰੱਖ ਹੁੰਦੀ ਤੇ ਫੇਰ ਆਖਣਾ ਹੈਗਾ ਨਾ ਉਹ ਰਾਹ ਵੇ ਟੱਕਰੀ, ਤੇ ਤੂੰ ਹੀ ਆਖਣਾ ਹੈਗਾ ਮੈਨੂੰ ਨਹੀਂ ਮੰਮੀ ਨੇ ਦੱਸਿਆ ਹੀ ਨਹੀਂ ਵੀ ਮੈਂ ਕੀ ਲਿਆਈ, ਤੇ ਚੁੱਪ ਕਰਕੇ ਅੰਦਰ ਰੱਖ ਆਈ।
ਉਹਦਾ ਮੰਮੀ ਤੁਸੀਂ ਆਪਣੀ ਗਲਤੀ ਨਹੀਂ ਮੰਨਣੀ, ਉਹਦਾ ਇੰਨਾ ਪੈਂਡਾ ਤੁਸੀਂ ਚੁੱਕ ਲਿਆਂਦਾ ਲਫਾਫਾ, ਇੱਥੇ ਕਿਹੜਾ ਭਾਰਾ ਹੋ ਗਿਆ ਸੀ।
ਨਹੀਂ ਪੁੱਤ, ਤੁਸੀਂ ਮੈਨੂੰ ਦੁਖੀ ਕਰ ਦਿੱਤਾ।
ਮੰਮੀ, ਮੈਂ ਤਾਂ ਕਦੀ ਦੁਖੀ ਕੀਤਾ ਹੀ ਆ।
ਨਿਆਣਿਆਂ ਖਲਾਰਾ ਪਾਇਆ ਉੱਤੇ। ਫੜਾ
ਇਹ ਵੀ ਉਹਨੂੰ ਮੈਂ ਕਿਹਾ ਸੀਗਾ ਵੀ ਖਾ ਲਾ, ਐਵੇਂ ਖਰਾਬ ਹੀ ਹੋਣ ਡੇ ਸੀਗੇ। ਵੇਖੋ ਵੇਖੀ ਇੱਕ ਦੂਜੇ ਚੀਜ਼ ਹੀ ਨਹੀਂ ਖਾਈਦੀ।
ਹੁਣ ਖਾ ਲਿਓ ਤੁਸੀਂ, ਉਹਨਾਂ ਨੂੰ ਵੀ ਆਖਦੇ ਵੀ ਦੇ ਦੇ, ਉਹਨਾਂ ਨੂੰ ਵੀ ਖਾ ਲੈਣ।
ਮੈਂ ਨਹੀਂ ਕਹਿਣਾ ਕੁਣਾ, ਮਨਜੋਤ ਆਉਣਗੇ ਤੇ ਉਹਨਾਂ ਨੂੰ ਕਹਿ ਦੂੰਗੀ ਖਾ ਲੈ।
ਚਲੋ ਉਹ ਵੀ ਖਾ ਲੇ ਤੇ ਚੰਗਾ ਵਾ, ਨਹੀਂ ਤੇ ਮੈਂ ਕਿੱਥੋਂ ਚੁੱਕ ਕੇ ਲਿਆਈ ਆ? ਤੇ ਜੇ ਕੁੱਤਿਆਂ ਗਵਾਉਣੀ ਤੁਸੀਂ ਚੀਜ਼ ਕਰਨੀ ਤੇ ਮੈਂ ਉਹ ਆਨੀ ਵੀ ਲਿਆਉਣੀ ਕੀ ਕਰਨ ਨੂੰ ਆ।
ਨਾ ਖਾਊਗੀ ਤੇ ਸਵੇਰੇ ਦੋ ਇਹ ਚ ਗੰਢੇ ਪਾ ਕੇ ਸਬਜ਼ੀ ਬਣਾ ਲਾਂਗੇ।
ਚਲੋ ਕਰ ਲਿਓ ਜੋ ਕਰਨਾ। ਮੈਂ ਤੇ ਬਾਹਰੋਂ ਥੱਕੀ ਆਉਣੀ ਆ ਤੇ ਆਉਂਦਿਆਂ ਨੂੰ ਤੁਸੀਂ ਲੜਦੀਆਂ ਹੁੰਦੀਆਂ ਹੀ ਹੋ, ਤੇ ਮੇਰਾ ਜਿਹੜਾ ਤੁਹਾਡੇ ਵੱਲ ਵੇਖ ਕੇ ਥਕੇਵਾਂ ਲੱਥਣਾ, ਮੈਂ ਤੇ ਜ਼ਿਆਦੀ ਬਿਮਾਰ ਹੋ ਜਾਂਦੀ ਆ। ਨਹੀਂ ਤੇ ਆਂਦੇ ਨੂੰਹਾਂ ਧੀਆਂ ਪੋਤਿਆਂ ਪੋਤੀਆਂ ਵੱਲ ਵੇਖੋ ਤੇ ਥਕੇਵਾਂ ਲੱਥ ਜਾਂਦਾ ਵਾ। ਤੇ ਤੁਸੀਂ ਤੇ ਮੈਨੂੰ ਜ਼ਿਆਦਾ ਥਕੇਵਾਂ ਕਰ ਦਿੰਦੀਆਂ ਹੀ।
ਮੰਮੀ, ਲੱਗਦਾ ਹੁਣ ਤੂੰ ਵੀ ਨਹੀਂ ਮੈਨੂੰ ਖਾਣ ਦੇਣਾ।
ਖਾ ਲਾ, ਖਾ ਲਾ, ਮੈਂ ਨਹੀਂ ਕੁਛ ਆਂਦੀ ਤੈਨੂੰ।
ਪੈ ਜਾ ਲੰਮੇ, ਮੈਂ ਵੀ ਉੱਠਣ ਲੱਗੀ।
ਲੰਮੀ ਮੈਂ ਪੈਣਾ ਵਾ, ਜੇ ਪਈ ਸੀ ਤੇ ਆਣ ਕੇ ਫੇਰ ਗੱਲ ਛੇੜ ਕੇ ਬਹਿ ਗਈ।
ਆਏ ਹਾਏ, ਆ ਪਕੌੜੇ ਵੀ ਕਿਹੜੇ ਖਾਦੇ ਜਾਂਦੇ, ਹਲਵਾਈਆਂ ਦੇ ਬਣਾਏ। ਆਏ ਮੰਮਾ, ਪਤਾ ਨਹੀਂ ਮੈਂ ਕਿਹਾ ਦੀਦੀ ਐਵੇਂ ਕਿਵੇਂ ਲੜਾਈ ਪਾ ਕੇ ਬਹਿ ਜਾਂਦੀ ਆ। ਲੈ ਵੀ ਇੱਕ ਉਹ ਟਾਈਮ ਸੀਗਾ ਜਦੋਂ ਅਸੀਂ ਪੇਕੇ ਰਹਿੰਦੀਆਂ ਸੀਗੀਆਂ ਤੇ ਇਹਨੇ ਆਪਣੇ ਮੂੰਹ ਚੋਂ ਚੀਜ਼ ਕੱਢ ਕੇ ਮੈਨੂੰ ਖਵਾਉਣੀ ਤੇ ਮੈਂ ਵੀ ਲੜ ਲੜ ਕੇ ਕੁੱਟ ਕੁੱਟ ਕੇ ਇਹਦੇ ਕੋਲ ਚੀਜ਼ਾਂ ਖੋਹ ਲੈਣੀਆਂ। ਇਮਲੀ ਮੈਂ ਇਹਦੇ ਕੋਲ ਕਿੰਨੀ ਖੋਹੰਦੀ ਰਹੀ ਆ। ਇਹਨੇ ਮੈਨੂੰ ਆਪਣੇ ਪੈਸੇ ਵੀ ਦੇ ਦੇਣੇ, ਸਾਰਾ ਕੁਛ ਹੀ ਮੈਂ ਇਹਦਾ ਵਰਤ ਲੈਣਾ, ਇਹਨੇ ਮੇਰਾ ਵਰਤ ਲੈਣਾ। ਪਤਾ ਨਹੀਂ ਆ ਲੈ ਵੀ ਰਿਸ਼ਤਾ ਮੇਰਾ ਕੀ ਲਿਆਂਦਾ ਈ ਓ। ਆਹ ਰੋਜ਼ ਹੀ ਲੜਾਈ, ਰੋਜ਼ ਹੀ ਲੜਾਈ। ਮਾਮੀ ਮੇਰੀ ਕਹਿੰਦੀ ਵੀ ਸੀਗੀ ਵੀ ਭੈਣ ਜੀ ਨਾ ਇੱਕੇ ਘਰ ਧੀਆਂ ਵਿਆਹੀਂ, ਸ਼ਰੀਕਣੀਆਂ ਬਣ ਜਾਣੀਆਂ ਵਾ। ਪਰ ਮੈਂ ਤੇ ਕਦੇ ਸ਼ਰੀਕਾ ਕੀਤਾ ਨਹੀਂ। ਇਹ ਕਹਿ ਦਿੰਦੇ ਸ਼ਰੀਕਾ ਕਰੀਦਾ ਵਾ। ਮੈਨੂੰ ਤਾਂ ਹਜੇ ਤੱਕ ਇਹ ਨਹੀਂ ਸਮਝ ਆਈ ਵੀ ਸ਼ਰੀਕਾ ਕਰੀਦਾ ਕਿੱਦਾਂ ਵਾ। ਸ਼ਰੀਕਾ ਕਹਿੰਦੇ ਇਹਨੂੰ ਆ ਜਿਹੜੀ ਲੜਾਈ ਕਰੀ ਜਾਈਦੀ ਆ? ਕਿਹਨੂੰ ਕਹਿੰਦੇ ਆ ਸ਼ਰੀਕਾ? ਲੈ, ਗੂਗਲ ਬਾਬੇ ਕੋਲ ਪੁੱਛਾਂ ਕਿ ਜਾਂ ਫਿਰ ਮੰਮੀ ਨੂੰ ਪੁੱਛਣਾ? ਮੰਮੀ ਨੂੰ ਪੁੱਛਦੀ, ਨਾਲੇ ਕਹਿੰਨੀ ਮੰਮੀ ਆ ਕੇ ਮਿਲ ਮੁਲ ਜਾ ਆ ਕੇ। ਸਤਿ ਸ਼੍ਰੀ ਅਕਾਲ ਅੰਮਾ। ਹਾਂਜੀ, ਠੀਕ ਆ। ਹਾਂਜੀ। ਅੱਛਾ, ਆਉਣਾ ਸੀ ਕੱਲ ਨੂੰ? ਲੈ ਫਿਰ ਤੇ ਮੈਨੂੰ ਸਰਪ੍ਰਾਈਜ਼ ਹੀ ਮਿਲ ਗਿਆ। ਮੈਂ ਵੀ ਇਹੋ ਹੀ ਕਹਿਣ ਲੱਗੀ ਸੀਗੀ ਵੀ ਆ ਜਿਓ ਕਿਤੇ, ਤੁਸੀਂ ਤੇ ਫੇਰਾ ਹੀ ਨਹੀਂ ਮਾਰਿਆ। ਅੱਛਾ, ਠੀਕ ਜੇ। ਉਹ ਆਪੇ ਦੱਸ ਲਓ ਮੰਮੀ ਉਹਨੂੰ, ਦੀਦੀ ਨੂੰ ਤੁਸੀਂ। ਆਹੋ, ਅੱਗੇ ਮੰਮੀ ਨੇ ਮੈਨੂੰ ਪਕੌੜੇ ਲਿਆ ਕੇ ਦਿੱਤੇ, ਉਹਦੀ ਲੜਾਈ ਪੈ ਗਈ। ਹੁਣ ਜੇ ਮੈਂ ਸੁਣਾ ਦਿੱਤਾ ਨਾ, ਉਹਨੇ ਕਹਿਣਾ ਮੰਮੀ ਵੀ ਤੇਰੀ ਆ, ਤੇਰੀ ਆ। ਆਹੋ, ਨਹੀਂ ਆਪੇ ਕਰ ਲਓ ਤੁਸੀਂ। ਉਹ ਲੜਾਈ ਕਿਹੜੀ ਨਵੀਂ ਹੋਈ ਆ। ਹਾਂ, ਬਾਕੀ ਕੋਈ ਨਹੀਂ, ਆ ਕੇ ਕੱਲ ਮਿਲਦੇ ਆ ਫਿਰ। ਹਾਂਜੀ, ਚੰਗਾ।
ਲੈ, ਆਹ ਤੇ ਮੰਮੀ ਨੇ ਸਰਪ੍ਰਾਈਜ਼ ਹੀ ਦੇ ਦਿੱਤਾ। ਤੇ ਜੇ ਕੱਲ ਨੂੰ ਪਤਾ ਲੱਗਦਾ ਨਾ, ਤੇ ਐਵੇਂ ਸਮਝ ਹੀ ਨਹੀਂ ਲੱਗਣੀ ਵੀ ਕੀ ਬਣਾਉਣਾ ਵਾ। ਚਲੋ ਹੁਣ ਮੰਮੀ ਦੇ ਆਇਆਂ ਹੋਇਆਂ ਰੋਟੀ ਪਾਣੀ ਵਧੀਆ ਬਣਾ ਲਾਂਗੇ।
ਗੋਪੀ ਮੰਮੀ ਦਾ ਫੋਨ ਆ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ, ਕੀ ਹਾਲ ਚਾਲ ਜੀ? ਨਹੀਂ, ਸਾਡਾ ਵੀ ਠੀਕ ਆ, ਵਧੀਆ ਸਭ। ਗੋਪੀ ਨੂੰ? ਗੋਪੀ ਦਾ ਫੋਨ ਤਾਂ ਮੇਰੇ ਲਾਗੇ ਪਿਆ, ਮੇਰੇ ਹਿਸਾਬ ਨਾਲ ਬੰਦ ਪਿਆ, ਚਾਰਜ ਨਹੀਂ ਕੀਤਾ। ਹੋਰ ਸੁਣਾਓ, ਸਾਰੇ ਠੀਕ ਠਾਕ? ਮੀਂਹ ਮੂੰਹ ਕਿੰਨਾ ਕੁ ਪਿਆ ਅੱਜ? ਅੱਛਾ, ਵਾਹਵਾ ਪਿਆ, ਸਾਡੇ ਵੀ ਬੜਾ ਪਿਆ। ਨਹੀਂ ਨਹੀਂ, ਗੜੇ ਗੁੜੇ ਤਾਂ ਨਹੀਂ ਪਏ। ਆ ਜਲੰਧਰ ਦੇ ਸਾਈਡ ਪਏ ਕਹਿੰਦੇ। ਨਹੀਂ, ਕਣਕਾਂ ਵਾਸਤੇ ਠੀਕ ਆ ਮੀਂਹ ਇਹ। ਇਹ ਤੇ ਘਿਓ ਵਾਂਗੂ ਲੱਗਣਾ ਕਣਕਾਂ ਨੂੰ। ਅੱਛਾ, ਆਉਣਾ ਵਾ ਕੱਲ੍ਹ ਨੂੰ? ਅੱਛਾ, ਚੱਲ ਕੋਈ ਨਹੀਂ, ਆਓ। ਜੀ ਆਇਆਂ ਨੂੰ। ਕਿੰਨੇ ਕੁ ਵਜੇ ਆਉਣਾ? ਠੀਕ। ਚੱਲ ਦੱਸ ਦਿੰਦਾ ਮੈਂ ਗੋਪੀ ਨੂੰ। ਚਲੋ ਠੀਕ ਆ, ਸਤਿ ਸ਼੍ਰੀ ਅਕਾਲ। ਗੋਪੀ।
ਹਾਂਜੀ।
ਉਹ ਤੇਰੀ ਮਾਂ ਦਾ ਫੋਨ ਆਉਣ ਡਿਆ ਸੀ।
ਮੰਮੀ ਦਾ ਆਂਦੇ ਹੁਣ?
ਹਾਂ, ਕਹਿੰਦੀ ਕੱਲ੍ਹ ਆਉਣਾ।
ਅੱਛਾ, ਚਲੋ ਚੰਗਾ, ਮੇਰਾ ਬੜਾ ਹੀ ਦਿਲ ਕਰਨ ਡਿਆ ਸੀ ਮੰਮੀ ਨੂੰ ਮਿਲਣ ਦਾ।
ਚੰਗਾ ਵਾ, ਸਾਡੇ ਵਾਸਤੇ ਵੀ ਚੰਗਾ ਵਾ, ਤੁਹਾਡੀਆਂ ਸ਼ਿਕਾਇਤਾਂ ਲਾਵਾਂਗਾ ਮੈਂ ਉਹਨੂੰ।
ਤੁਸੀਂ ਸਾਡੀਆਂ ਸ਼ਿਕਾਇਤਾਂ ਕਿਉਂ ਲਾਉਣੀਆਂ?
ਤੁਸੀਂ ਦੋਵਾਂ ਨੇ ਤੇ ਸਾਡਾ ਜੀਣਾ ਹਰਾਮ ਕੀਤਾ ਵਾ, ਸਾਡੀ ਮਾਂ ਨੂੰ ਕੁੱਟਿਆ ਵਾ, ਏਡੀ ਤੇਜ਼ ਤਰਾਰ ਸੀ ਨਾ ਸਾਡੀ ਮਾਂ, ਆਂਢ ਗੁਆਂਢ ਕਿਸੇ ਨੂੰ ਗੱਲ ਨਹੀਂ ਕਰਨ ਦਿੰਦੀ। ਤੇ ਤੁਸੀਂ ਦੋਵਾਂ ਭੈਣਾਂ ਨੇ ਨਾ ਆਪਣੀ ਲੜਾਈ ਦੇ ਵਿੱਚ ਇਹਨਾਂ ਨੂੰ ਪਿੱਛੇ ਨਾ ਖੁੱਡੇ ਲਾਈਨ ਲਾ ਕੇ ਰੱਖਿਆ।
ਨਹੀਂ ਤੇ ਅਸੀਂ ਥੋੜੀ ਉਹਨੂੰ ਦੂਜੇ ਖੁੱਡੇ ਲਾਈਨ ਲਾਇਆ ਵਾ, ਉਹ ਤੇ ਗੱਲ ਤੇ ਅਜੇ ਵੀ ਨਹੀਂ ਕਰਨ ਦਿੰਦੀ।
ਮੈਂ ਇੱਥੇ ਬੈਠਾ ਬਾਹਰ, ਪਤਾ ਨਹੀਂ ਪਕੌੜਿਆਂ ਦਾ ਤੂੰ ਕੀ ਇੰਨਾ ਕੁ ਰੌਲਾ ਪਾਇਆ, ਕੀ ਜੇ ਉਹਨੂੰ ਫੜਾ ਤੇ ਕੀ ਹੋ ਗਿਆ, ਪਕੌੜਿਆਂ ਤੋਂ ਕੀ ਪਕੌੜੇ ਹੋ ਗਏ?
ਤੇ ਜੇ ਮੰਮੀ ਵਿਤਕਰਾ ਕਰਦੇ ਤੇ ਫਿਰ ਕਹਿਣਾ ਤਾਂ ਪੈਂਦਾ ਹੀ ਆ ਨਾ।
ਚੱਲ ਸਵੇਰੇ ਮੈਂ ਪੁੱਛ ਹੀ ਲੈਣਾ ਵੀ ਇਹਨਾਂ ਨੂੰ ਖਾ ਕੇ ਕੀ ਜੰਮਿਆ ਤੁਹਾਡੀ ਮਾਂ ਨੇ ਤੁਹਾਨੂੰ, ਮੈਂ ਪੁੱਛ ਲੈਣਾ ਸਵੇਰੇ।
ਜੋ ਤੁਹਾਡੀ ਮਾਂ ਨੇ ਨਾ ਤੁਹਾਨੂੰ ਖਾ ਕੇ ਜੰਮਿਆ, ਉਹੀ ਸਾਡੀ ਮਾਂ ਨੇ ਖਾ ਕੇ ਜੰਮਿਆ।
ਚੱਲ ਮੈਂ ਪੁੱਛੂੰਗਾ ਨਾ ਸਵੇਰੇ।
ਹਾਂ, ਪੁੱਛ ਲਿਓ ਫਿਰ।
ਹਾਂ, ਤੁਸੀਂ ਤਾਂ ਵਕਤ ਪਾਇਆ।